ਸਾਰਿਆਂ ਦੋਸਤਾਂ ਦਾ ਆਪਣੇ ਚੈਨਲ Tractor stock ਤੇ ਸਵਾਗਤ ਹੈ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਇੱਕ 911 ਲੈ ਕੇ ਆਏ ਆ, ਫੋਰਡ ਲੈ ਕੇ ਆਏ ਆ 3600, ਇੱਕ ਫੋਰਡ 3630 ਲੈ ਕੇ ਆਏ ਆ ਪੁਰਾਣੇ ਸਟਿੱਕਰਾਂ ਵਾਲਾ, ਤੇ ਇੱਕ swaraj 735 ਲੈ ਕੇ ਆਏ ਆ। ਵੀਡੀਓ ਨੂੰ ਕਰਦੇ ਆ ਸ਼ੁਰੂ। ਤੇ ਪਹਿਲਾਂ ਜਾਣਕਾਰੀ ਆਪਾਂ ਤੁਹਾਨੂੰ 911 ਬਾਰੇ ਦਿੰਨੇ ਆ। ਜਿਹੜਾ ਤੁਸੀਂ ਆ ਫੋਟੋਆਂ ਤੇ ਵੀਰੋ 911 ਦੇਖ ਰਹੇ ਆ, ਇਹ ਟਰੈਕਟਰ 1995 ਮਾਡਲ ਆ। ਰੰਗ ਪੇਂਟ ਬਹੁਤ ਵਧੀਆ ਪਿਆ ਟਰੈਕਟਰ ਦਾ, ਬਹੁਤ ਘੱਟ ਵਾਹੀ ਤੇ ਚੱਲਿਆ ਵਿਆ, ਪੰਜਾਬ ਨੰਬਰ ਇਹ ਟਰੈਕਟਰ ਆ। ਬਾਕੀ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੇ ਟਾਇਰ 60 ਪੈਸੇ ਆ ਤੇ ਪੱਕੇ ਟਾਇਰ ਲੱਗੇ ਹੋਏ ਆ। ਵਧੀਆ ਕੰਡੀਸ਼ਨ ਦਾ ਟਰੈਕਟਰ ਆ ਵੀਰੋ। ਬਾਕੀ ਤੁਸੀਂ ਨੇੜੇ ਤੋਂ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਆ। ਬਾਕੀ ਟਰੈਕਟਰ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵਿਆ ਵੀ ਇਹ ਪੰਜਾਬ ਨੰਬਰ ਆ। ਬਾਕੀ ਰਿਮਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ। ਗੁੱਡੀਅਰ ਕੰਪਨੀ ਦੇ ਟਾਇਰ ਆ, ਪੱਕੇ ਟਾਇਰ ਆ 60 ਪੈਸੇ। ਤੇ ਬਾਕੀ ਇਹ ਟਰੈਕਟਰ ਸਾਦੇ ਸਟੀਅਰਿੰਗ ਵਾਲਾ, ਸਟੀਅਰਿੰਗ ਇਹਦਾ ਸਿੰਪਲ ਆ। ਇੰਜਨ ਗੇਅਰ ਲੈਫਟ ਦਾ ਟਰੈਕਟਰ ਪੂਰਾ ਓਕੇ ਆ, ਕੋਈ ਵੀ ਕਮੀ ਪੇਸ਼ੀ ਨਹੀਂ, ਨਾ ਕੋਈ ਟਰੈਕਟਰ ਦੀ ਟੁੱਟ ਭੱਜ ਹੋਈ ਵੀ ਆ। ਬਾਕੀ ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ 1,70,000 ਰੁਪਈਆ। ਮੌਕੇ 'ਤੇ ਮਾਣ ਸਨਮਾਨ ਜ਼ਰੂਰ ਕਰ ਦੇਣਗੇ, ਰੇਟ ਫਿਕਸ ਨਹੀਂ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ ਅਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦਾ। ਬਾਕੀ ਪੰਜਾਬ ਨੰਬਰ ਟਰੈਕਟਰ ਆ ਵੀਰੋ, ਚਾਲ ਚਲਾਵੇ ਦਾ ਬਿਲਕੁਲ ਓਕੇ ਆ। ਕਾਗਜ਼ ਪੱਤਰ ਮਾਲਕ ਵੀਰ ਤੁਹਾਨੂੰ ਪੂਰੇ ਦੇਣਗੇ। ਅਤੇ ਬਾਕੀ ਡਿਮਾਂਡ 1,70,000 ਰੁਪਈਆ, ਮੌਕੇ 'ਤੇ ਮਾਣ ਸਨਮਾਨ ਜ਼ਰੂਰ ਕਰ ਦੇਣਗੇ, ਰੇਟ ਫਿਕਸ ਨਹੀਂ। ਬਾਕੀ ਵੀਰਾਂ ਨਾਲ ਤੁਸੀਂ ਫੋਨ 'ਤੇ ਗੱਲਬਾਤ ਕਰ ਸਕਦੇ ਆ ਅਤੇ ਲੋਕੇਸ਼ਨ 'ਤੇ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਹੁਣ ਵੀਰੋ ਸੇਲ ਲਈ ਆਪਾਂ ਤੁਹਾਡੇ ਲਈ ਫੋਰਡ ਲੈ ਕੇ ਆਏ ਆ, ਫੋਰਡ 3600। ਇਹ ਟਰੈਕਟਰ 1992 ਮਾਡਲ ਆ। ਰੰਗ ਪੇਂਟ ਟਰੈਕਟਰ ਦਾ ਪੂਰਾ ਵਧੀਆ ਪਿਆ। ਇਹ ਟਰੈਕਟਰ ਵੀ ਪੰਜਾਬ ਨੰਬਰ ਆ, ਕੋਈ ਟੁੱਟ ਭੱਜ ਨਹੀਂ ਹੋਈ। ਬਾਕੀ ਟਾਇਰ ਤੁਸੀਂ ਦੇਖ ਸਕਦੇ ਆ, ਪੱਕੇ ਵਧੀਆ ਕੰਪਨੀ ਦੇ ਚਾਰੇ ਟਾਇਰ ਲੱਗੇ ਵੇ ਆ। ਉੱਤੋਂ ਸ਼ੋਅ ਵਗੈਰਾ ਦੀ ਕੰਡੀਸ਼ਨ ਵੀ ਦੇਖ ਸਕਦੇ ਆ। ਮਾਲਕ ਵੀਰ ਨੇ ਸਾਂਭ ਸੰਭਾਲ ਟਰੈਕਟਰ ਦੀ ਪੂਰੀ ਰੱਖੀ ਵੀ ਆ, ਕੋਈ ਵੀ ਕਿਸੇ ਪਾਸਿਓਂ ਕਮੀ ਪੇਸ਼ੀ ਨਹੀਂ। ਪੰਜਾਬ ਨੰਬਰ ਟਰੈਕਟਰ ਆ ਅਤੇ ਸਾਰਾ ਟਰੈਕਟਰ ਬਿਲਕੁਲ ਓਕੇ ਆ। ਇੰਜਨ ਗੇਅਰ ਲੈਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਟਾਇਰਾਂ ਦੀ ਵੀ ਤੁਸੀਂ ਕੰਡੀਸ਼ਨ ਨੇੜੇ ਤੋਂ ਦੇਖ ਸਕਦੇ ਆ। ਬਾਕੀ ਲੈਫਟ ਆਪੇ ਦੀ ਗੇਅਰ ਕੋਲੋਂ ਉਹ ਵੀ ਕੰਡੀਸ਼ਨ ਦੇਖ ਸਕਦੇ ਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਟਰੈਕਟਰ 'ਚ ਪ੍ਰੋਬਲਮ ਨਹੀਂ। 1992 ਮਾਡਲ ਆ ਅਤੇ ਪੰਜਾਬ ਨੰਬਰ ਆ। ਬਾਕੀ ਡਿਮਾਂਡ ਮਾਲਕ ਵੀਰ ਇਹਦੀ 1,20,000 ਰੁਪਈਆ ਰੱਖਦੇ ਆ। ਇਹ 'ਚੋਂ ਮੌਕੇ 'ਤੇ ਮਾਣ ਸਨਮਾਨ ਜ਼ਰੂਰ ਕਰ ਦੇਣਗੇ, ਰੇਟ ਫਿਕਸ ਨਹੀਂ। ਮਾਲਕ ਵੀਰ ਥੋੜ੍ਹਾ ਬਹੁਤਾ ਮਾਣ ਸਨਮਾਨ ਜ਼ਰੂਰ ਕਰ ਦੇਣਗੇ।
ਬਾਕੀ ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦਾ ਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦਾ। ਡਿਮਾਂਡ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਵੀ ਇਹਦੀ ਮਾਲਕ ਵੀਰ 1,20,000 ਰੁਪਈਆ ਰੱਖਦੇ ਆ। ਬਾਕੀ ਟਰੈਕਟਰ ਤੇ ਮੋਟੀਆਂ ਪਾਈਪਾਂ ਵਾਲੀ ਛਤਰੀ ਤੇ ਬੰਪਰ, ਡੰਡਾ ਫੱਟੀ, ਇਹ ਸਾਰੀ ਅਸੈਸਰੀ ਲੱਗੀ ਵੀ ਆ ਤੇ ਮਾਲਕ ਵੀਰ ਤੁਹਾਨੂੰ ਐਵੇਂ ਹੀ ਦੇਣਗੇ। ਬਾਕੀ ਇਹ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ swaraj 735 ਲੈ ਕੇ ਆਏ ਆ। ਆਹ ਟਰੈਕਟਰ ਵੀਰੋ swaraj 735 1996 ਮਾਡਲ ਆ। ਰੰਗ ਪੇਂਟ ਇਹ ਟਰੈਕਟਰ ਦਾ ਵੀ ਸਾਰਾ ਰੀਜਨਲ ਆ, ਬਿਲਕੁਲ ਟਰੈਕਟਰ ਓਕੇ ਆ। ਇੰਜਨ ਗੇਅਰ ਲਿਫਟ ਦਾ ਕੋਈ ਵੀ ਟਰੈਕਟਰ 'ਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ। 1996 ਮਾਡਲ ਟਰੈਕਟਰ ਆ ਇਹ। ਬਾਕੀ JK ਦੇ ਟਾਇਰ ਲੱਗੇ ਵੇ ਆ। ਕੰਡੀਸ਼ਨ ਟਾਇਰਾਂ ਦੀ ਤੁਸੀਂ ਦੇਖ ਸਕਦੇ ਆ, ਵਧੀਆ ਟਾਇਰ ਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਟਰੈਕਟਰ 'ਚ ਪ੍ਰੋਬਲਮ ਨਹੀਂ। ਸ਼ੋਅ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ। 1,30,000 ਰੁਪਈਆ ਮਾਲਕ ਵੀਰ ਇਹਦੀ ਡਿਮਾਂਡ ਰੱਖਦੇ ਆ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ, ਉਹ ਮਾਲਕ ਵੀਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਆ। ਬਾਕੀ ਅੰਦਰੋਂ ਵੀ ਤੁਸੀਂ ਇੰਜਣ ਵਗੈਰਾ ਦੀ ਸ਼ੋਅ ਦੀ ਕੰਡੀਸ਼ਨ ਦੇਖ ਸਕਦੇ ਆ। ਕੋਈ ਵੀ ਟਰੈਕਟਰ ਦੀ ਟੁੱਟ ਭੱਜ ਨਹੀਂ ਹੋਈ, ਨਾ ਹੀ ਕਿਤੋਂ ਰੰਗ ਪੇਂਟ ਵਾਲਾ ਉਤਰਿਆ ਹੋਇਆ। ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਿਲਕੁਲ ਓਕੇ ਪਈ ਆ। ਜਿਹੜੇ ਵੀਰ ਨੇ ਥੋੜ੍ਹੀ ਵਾਹੀ ਲਈ ਜਾਂ ਕਿਸੇ ਟਰਾਲੀਆਂ ਦੀ ਢੋਆ ਢੁਆਈ ਲਈ ਟਰੈਕਟਰ ਲੈਣਾ ਹੋਵੇ, ਬਹੁਤ ਵਧੀਆ ਟਰੈਕਟਰ ਆ ਵੀਰੋ। ਬਾਕੀ ਮਾਲਕ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਰਹਿੰਦੀ ਡਿਟੇਲ ਲੈ ਸਕਦੇ ਆ ਤੇ ਉੱਥੇ ਜਾ ਕੇ ਟਰੈਕਟਰ ਦਾ ਸੌਦਾ ਕਰ ਸਕਦੇ ਆ। ਤੇ ਅਖੀਰ ਤੇ ਵੀਰੋ ਆਪਾਂ ਸੇਲ ਲਈ ਤੁਹਾਡੇ ਲਈ newholland 3630 ਲੈ ਕੇ ਆਏ ਆ। ਫੋਰਡ ਦੇ ਮਾਰਕਿਆਂ 'ਚ ਵੀਰੋ ਇਹ ਟਰੈਕਟਰ ਆਉਂਦਾ ਤੇ ਬਹੁਤ ਹੀ ਇਹਦੀ ਡਿਮਾਂਡ ਆ। ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ ਇਹ ਟਰੈਕਟਰ ਬਾਰੇ ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਇਹ ਲੈ ਕੇ ਆਏ ਆ। ਪੂਰਾ 2000 ਮਾਡਲ ਆ ਇਹ newholland 3630। ਬਾਕੀ ਰੰਗ ਪੇਂਟ ਤੁਹਾਡੇ ਸਾਹਮਣੇ ਆ, ਅੱਗੋਂ ਤੁਸੀਂ ਸ਼ੋਅ ਦੀ ਕੰਡੀਸ਼ਨ ਦੇਖ ਸਕਦੇ ਆ। ਟਰੈਕਟਰ ਬਹੁਤ ਹੀ ਸੋਹਣੀ ਹਾਲਤ ਦੇ ਵਿੱਚ ਪਿਆ। Fibre hood, music system, heavy bumper, ਇਹ ਸਾਰੀ ਅਸੈਸਰੀ ਲੱਗੀ ਵੀ ਆ। ਤੇ ਬਾਕੀ ਜਿਹੜੇ ਮੂਹਰਲੇ ਟਾਇਰ ਆ, ਉਹ ਮਾਲਕ ਵੀਰ ਨੇ ਸ਼ੌਂਕ ਨਾਲ ਜਹਾਜੀ ਪਾ ਰੱਖੇ ਆ, ਜਿਨ੍ਹਾਂ ਨੂੰ ਆਪਾਂ ਰੇਡੀਅਲ ਟਾਇਰ ਕਹਿੰਦੇ ਆ, ਉਹ ਟਾਇਰ ਪਵਾਏ ਵੇ ਆ। ਮਗਰਲੇ ਟਾਇਰ ਆ ਜਿਹੜੇ, ਉਹ ਬਿਲਕੁਲ ਨਵੇਂ ਵਰਗੇ ਆ। ਇਹ ਵਿਰਾਟ ਅਪੋਲੋ ਦੇ ਆ। ਪੂਰੇ ਮਹਿੰਗੇ ਟਾਇਰ ਪਵਾਏ ਵੇ ਆ ਚਾਰੇ ਮਾਲਕ ਵੀਰ ਨੇ। 2000 ਮਾਡਲ ਆ, ਇੰਜਨ ਗੇਅਰ ਲਿਫਟ ਦਾ ਬਿਲਕੁਲ ਓਕੇ ਆ। ਬਾਕੀ ਮਗਰਲੇ ਟਾਇਰਾਂ ਤੇ ਵੇਟ ਲੱਗੇ ਵੇ ਆ। ਕੋਈ ਵੀ ਟਰੈਕਟਰ 'ਚ ਕਮੀ ਪੇਸ਼ੀ ਨਹੀਂ। ਡਿਮਾਂਡ ਮਾਲਕ ਵੀਰ ਇਹ newholland 3630 ਦੀ 2,45,000 ਰੁਪਈਆ ਰੱਖਦੇ ਆ। ਬਾਕੀ ਇੰਜਣ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ। ਬਹੁਤ ਘੱਟ ਵਾਹੀ ਤੇ ਟਰੈਕਟਰ ਚੱਲਿਆ ਹੋਇਆ, ਕੋਈ ਕੰਪਲੇਂਟ ਨਹੀਂ ਕਿਸੇ ਵੀ ਪਾਸਿਓਂ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਆਪਣੀ ਵੀਡੀਓ ਦੇਖਣ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।